ਸਤਿ ਸ੍ਰੀ ਅਕਾਲ। ਅੱਜ ਸਾਡੇ ਵਿੱਚ ਪੰਜਾਬ ਪਲਸ ਦੇ editor in chief colonel Jaibans ਜੀ ਸਾਡੇ ਵਿੱਚ ਹੈ। ਵਿਸ਼ੇ ਬੜਾ ਖੁਸ਼ੀ ਦਾ ਹੈ, ਪੂਰੇ ਦੇਸ਼ ਦੇ ਵਿੱਚ ਔਰ ਸਾਡੇ ਪੰਜਾਬ ਦੇ ਵਿੱਚ ਵੀ ਔਰ ਵਿਸ਼ਵ ਵਿੱਚ ਵੀ ਰਾਮ ਲਹਿਰ ਪੂਰੀ ਤਰ੍ਹਾਂ ਚੱਲ ਰਹੀ ਹੈ। ਸਾਰਿਆਂ ਨੂੰ ਪਤਾ ਹੈ 22 ਜਨਵਰੀ ਨੂੰ ਇਸ ਦਾ ਪ੍ਰਾਣ ਪ੍ਰਤਿਸ਼ਠਾ ਹੋਣ ਵਾਲੀ ਹੈ। ਨਰਿੰਦਰ ਮੋਦੀ ਜੀ ਔਰ ਬੜੇ ਬੜੇ ਵੱਡੇ ਸੰਤ ਔਰ ਬੜੇ ਬੜੇ ਲੋਕ ਉੱਥੇ ਜਾਣ ਵਾਲੇ ਨੇ ਔਰ ਜਿਨ੍ਹਾਂ ਨੇ ਉੱਥੇ ਭਾਗ ਲਿੱਤਾ ਉਹ ਵੀ ਰਹਿਣ ਵਾਲੇ ਹੈ। ਔਰ ਪੂਰੇ ਦੇਸ਼ ਦੇ ਵਿੱਚ ਲਗਭਗ ਤੁਸੀਂ ਕਿਸੇ ਵੀ ਕਲੋਨੀ 'ਚ ਚੱਲ ਜਾਓ, ਕਿਸੇ ਵੀ ਪਿੰਡ 'ਚ ਚੱਲ ਜਾਓ, ਲੋਕੀ ਅਕਸ਼ਤ ਲੈ ਕੇ ਜਾ ਰਹੇ ਹੈ, ਰਾਮ ਮੰਦਿਰ ਦਾ ਸੱਦਾ ਦੇ ਰਹੇ ਹੈ। ਇੱਕ ਐਸਾ ਖੁਸ਼ੀ ਦਾ ਮਾਹੌਲ ਹੈ। ਉਸ ਖੁਸ਼ੀ ਦੇ ਮਾਹੌਲ ਦੇ ਵਿੱਚ ਕਰਨਲ ਜੈਬੰਸ ਜੀ, ਅਸੀਂ ਅੱਜ ਤੁਹਾਨੂੰ ਸੱਦਾ ਦਿੱਤਾ ਹੈ, ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਅੱਜ ਅਸੀਂ ਤੁਹਾਡੇ ਤੋਂ ਇਹੀ ਜਾਣਨਾ ਚਾਹੁੰਦੇ ਹਾਂ ਵੀ ਕਿਉਂਕਿ ਸਾਡੇ 500 ਸਾਲ ਦਾ ਇਤਿਹਾਸ ਹੈ, ਰਾਮ ਮੰਦਿਰ ਕੋਈ ਐਸੀ ਘਟਨਾ ਨਹੀਂ ਹੈ ਵੀ ਜਿਹੜੀ ਬੜਾ ਕੋਈ ਨਵਾਂ ਮੰਦਿਰ ਬਣ ਰਿਹਾ ਜਾਂ ਕਿਸੇ ਕਾਰਨ ਤੋਂ ਬਣ ਰਿਹਾ। ਇਹ ਸਾਢੇ 500 ਸਾਲ ਪਹਿਲੇ, ਜਿੱਦਾਂ ਆਪਾਂ ਨੂੰ ਪਤਾ ਹੈ, ਬਾਬਰ ਨੇ ਢਾਇਆ ਸੀਗਾ। ਉਸ ਤੋਂ ਬਾਅਦ ਸਾਡਾ ਲੰਬਾ ਇਤਿਹਾਸ ਰਿਹਾ, ਬਹੁਤ ਇਸ ਤੇ ਸੰਘਰਸ਼ ਹੋਏ, ਸਭ ਕੁਝ ਹੋਏ। ਖਾਸ ਕਰ ਮੈਂ ਤੁਹਾਡੇ ਤੋਂ ਇਹ ਪੁੱਛਣਾ ਚਾਹੁੰਦਾ, ਪੰਜਾਬ ਦੇ ਵਿੱਚ ਸਿੱਖਾਂ ਦਾ ਵੀ ਇਸ ਨੂੰ ਬਣਾਉਣ ਦੇ ਲਈ 550 ਸਾਲ ਦਾ ਸਾਡਾ ਜਿਹੜੀ ਸਟਰਗਲ ਹੈ, ਉਹਦੇ ਵਿੱਚ ਕਿਆ ਯੋਗਦਾਨ ਰਿਹਾ, ਉਹ ਤੁਹਾਡੇ ਮੂੰਹ ਤੋਂ ਅਸੀਂ ਸੁਣਨਾ ਚਾਹੁੰਦੇ, ਕਰਨਲ ਜੈਬੰਸ ਜੀ।
Thank you Satinder ਜੀ। ਮੈਂ ਤੁਹਾਡੇ ਨਾਲ ਬਿਲਕੁਲ ਸਹਿਮਤ ਹਾਂ ਕਿ ਇਹ ਬਹੁਤ ਹੀ ਇੱਕ ਹਿਸਟੋਰੀਕਲ ਮੂਮੈਂਟ ਹੈਗਾ ਸਾਡੇ ਵਾਸਤੇ, ਇਹ ਇਤਿਹਾਸਿਕ ਮੂਮੈਂਟ ਹੈ ਸਾਡੇ ਵਾਸਤੇ। ਬੜਾ ਖੁਸ਼ੀ ਦਾ ਪਲ ਹੈ ਕਿ ਸਾਡੇ ਜੀਵਨ ਦੇ ਵਿੱਚ ਸ਼੍ਰੀ ਰਾਮ ਮੰਦਿਰ ਦੀ ਪ੍ਰਾਣ ਪ੍ਰਤਿਸ਼ਠਾ ਹੋ ਰਹੀ ਹੈ ਤੇ ਉੱਥੇ ਰਾਮ ਜੀ ਆਪਣੇ ਮੰਦਿਰ ਦੇ ਵਿੱਚ ਵਿਰਾਜਮਾਨ ਹੋਣਗੇ। ਤੇ ਇਹ ਜਿਹੜਾ ਹਫਤਾ ਹੈ, ਇਹ ਬਹੁਤ ਹੀ ਇੱਕ ਅਦਭੁਤ ਹਫਤਾ ਹੈਗਾ, ਕਿਉਂਕਿ ਇਸੇ ਹਫਤੇ ਦੇ ਵਿੱਚ ਸਾਡੇ ਦਸਵੇਂ ਪਾਤਸ਼ਾਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਵੀ ਪ੍ਰਕਾਸ਼ ਪੁਰਬ ਪੈਂਦਾ ਹੈ। ਤੇ ਤੁਸੀਂ ਦੇਖੋ ਕਿ ਜੋ ਜਿਹੜੇ ਤੁਹਾਡੇ ਤਾਰੇ ਨੇ, ਜਿਹੜੇ ਤੁਹਾਡੀ ਐਸਟ੍ਰੋਲੋਜੀ ਹੈ, ਉਹ ਕਿਹੜੇ ਤਰੀਕੇ ਦੇ ਨਾਲ ਕਿੰਨਾ ਕੁ ਇਹ ਚੰਗਾ ਇੱਕ ਹਫਤਾ ਹੈਗਾ ਤੇ ਬਹੁਤ ਖੁਸ਼ੀ ਦਾ ਇਹ ਅਵਸਰ ਹੈ। ਤੇ ਤੁਸੀਂ ਇੱਕ ਬਹੁਤ ਅੱਛਾ ਸਵਾਲ ਪੁੱਛਿਆ, ਬੜਾ ਮਹੱਤਵਪੂਰਨ ਇਹ ਪੁਆਇੰਟ ਹੈਗਾ। ਤੇ ਇਹਦੇ ਉੱਤੇ ਪਹਿਲੀ ਗੱਲ ਤੇ ਮੈਂ ਇਹ ਕਵਾਂਗਾ, ਇੱਥੋਂ ਸ਼ੁਰੂ ਕਰਨਾ ਕਿ ਸਿੱਖਾਂ ਤੇ ਹਿੰਦੂਆਂ ਦੇ ਵਿੱਚ ਪੰਜਾਬ ਦੇ ਵਿੱਚ ਕਿਹਾ ਜਾਂਦਾ ਹੈ ਕਿ ਨੌ ਮਾਸ ਦਾ ਰਿਸ਼ਤਾ ਹੈ। ये नौ मास का रिश्ता ऐसे कहते हैं हम लोग कि हम एक अटूट तरीके से एक दूसरे के साथ सिख और हिंदू कम्युनिटी जुड़ी हुई है।
क्योंकि जो सिख जो परंपरा है, सिख फिलॉसफी है, वो ये है कि अन्याय के खिलाफ हम लोग लड़ाई कर, अन्याय के खिलाफ हम लड़ाई करते हैं। ਤੇ ਇਸੇ ਗੱਲ ਦੇ ਉੱਤੇ ਅਸੀਂ ਕਾਫੀ, ਮਤਲਬ ਸਾਡਾ ਹਿੰਦੂ ਕਮਿਊਨਿਟੀ, ਦੂਸਰੀਆਂ ਕਮਿਊਨਿਟੀ ਨਾਲ ਵੀ, ਪਰ ਜ਼ਿਆਦਾ ਹਿੰਦੂ ਕਮਿਊਨਿਟੀਜ਼ ਦੇ ਨਾਲ ਸਾਡਾ ਕਾਫੀ ਇੱਕ ਸ਼ੁਰੂ ਤੋਂ ਹੀ ਬਹੁਤ ਜ਼ਿਆਦਾ ਇੱਕ ਕਲੋਜ਼ ਬੌਂਡ ਰਿਹਾ ਵਾ। ਤੇ ਤੁਹਾਡੇ ਸਵਾਲ ਦੇ ਵਿੱਚ ਸਭ ਤੋਂ ਪਹਿਲੇ ਮੈਂ, ਤੁਸੀਂ ਦੱਸ ਦਿੱਤਾ ਕਿ ਇਹ ਜਿਹੜਾ ਹੈਗਾ ram ਮੰਦਿਰ ਨੂੰ ਨਾ ਢਾਇਆ ਸੀਗਾ ਬਾਬਰ ਨੇ। ਜਦੋਂ ਬਾਬਰ ਆਇਆ ਦੇ ਵਿੱਚ ਤੇ ਉਹ ਇੱਕ ਲਹਿਰ ਉਹ ਖੜੀ ਕੀਤੀ ਸੀ ਇਨਵੇਡਰ ਨੇ ਕਿ ਹਮ ਸਾਰੇ ਹਿੰਦੂ ਟੈਂਪਲਸ ਕੋ ਤੋੜੇਂਗੇ। ਤੇ ਜ਼ਿਆਦਾਤਰ ਉਹਨੂੰ ਇਹ ਅਹਿਮੀਅਤ ਪਤਾ ਸੀਗੀ ram ਮੰਦਿਰ ਦੀ ਕਿ ਇਹ ਬਹੁਤ ਅਹਿਮ ਹੈ। ਇਸ ਵਾਸਤੇ ਸਿਰਫ ਉਹਨੂੰ ਢਾਇਆ ਨਹੀਂ, ਉੱਥੇ ਉਹਨੇ ਇੱਕ ਮਸਜਿਦ ਵੀ ਬਣਾਤੀ ਜਿਹਦਾ ਨਾਂ ਬਾਬਰੀ ਮਸਜਿਦ ਹੈ। पर हिंदू भाइयों का ये मानना पड़ेगा कि वो कभी नहीं भूले अपने इतिहास को। ਤੇ ਸਾਡੀ ਜਦੋਂ ਸਾਨੂੰ ਮਿਲੀ ਹੈ, ਆਜ਼ਾਦੀ ਮਿਲੀ ਹੈ, ਉਹਦੇ ਬਾਅਦ ਹੀ ਇਹਦੀ ਇੱਕ ਮੂਵਮੈਂਟ, ਜਿਹੜੀ ਤੇਜ਼ ਮੂਵਮੈਂਟ ਹੈ, ਉਹ ਸ਼ੁਰੂ ਹੋ ਗਈ ਮੰਦਿਰ ਨੂੰ ਬਣਾਉਣ ਵਾਸਤੇ। ਤੇ ਉਦੋਂ ਜੋ ਮੇਰੇ ਇਹਦੇ ਵਿੱਚ ਹੈ, ਅਗਰ ਕੋਈ ਗਲਤੀ ਹੋਏ ਤੇ ਦੂਸਰੀ ਗੱਲ ਹੈ, ਬਟ ਅਦਰਵਾਈਜ਼ ਇਹ 22-23 ਦਸੰਬਰ 1949 ਨੂੰ ram ਤੇ ਸੀਤਾ ਦਾ ਇੱਕ ਆਈਡਲ ਇੰਸਟਾਲ ਹੋ ਗਿਆ ਸੀ ਬਾਬਰੀ ਮਸਜਿਦ ਦੇ ਵਿੱਚ। ਤੇ ਉਹਦੇ ਬਾਅਦ 1980 ਦੇ ਵਿੱਚ ਇਹ ਡਿਟਰਮਿਨ ਹੋ ਗਿਆ ਸੀਗਾ ਕਿ ਇਹ ਜਿਹੜਾ ਸਾਈਟ ਹੈ, ਇਹਦੇ ਵਿੱਚ ram ਮੰਦਿਰ ਬਣੇਗਾ। ਤੇ 6 ਦਸੰਬਰ 1992 ਨੂੰ ਕਾਰ ਸੇਵਕਾਂ ਨੇ ਜਾ ਕੇ ਉੱਥੇ ਤੇ ਉਹ ਸਾਈਟ ਦੇ ਵਿੱਚ ਜਿਹੜਾ ਸਟਰਕਚਰ ਸੀਗਾ, ਉਹਨੂੰ ਢਾਹ ਦਿੱਤਾ ਸੀਗਾ ਤੇ ਮੈਟਰ ਕੋਰਟ ਦੇ ਵਿੱਚ ਚਲੇ ਗਈ। ਤੇ 9 ਨਵੰਬਰ 2019 ਦੇ ਵਿੱਚ ਕੋਰਟ ਦੇ ਬਹੁਤ ਲੰਬੇ ਪ੍ਰੋਸੀਜਰ ਦੇ ਬਾਅਦ ਸੁਪਰੀਮ ਕੋਰਟ ਨੇ ਇਹ ਦੱਸਿਆ ਕਿ ਇਹ ਐਵੀਡੈਂਸ ਹੈਗੀ ਹੈ ਜੇ ਕਿ ਇੱਥੇ ਟੈਂਪਲ ਹੈਗਾ। ਤੇ ਇਹ ਜਿਹੜੀ ਐਵੀਡੈਂਸ ਦੀ ਉਹਨਾਂ ਨੇ ਗੱਲ ਕੀਤੀ ਸੀਗੀ ਨਾ, ਇਸ ਐਵੀਡੈਂਸ ਦੇ ਵਿੱਚ ਜ਼ਿਆਦਾ ਤੇ ਆਰਕੀਓਲੋਜੀਕਲ ਸਰਵੇ ਆਫ ਇੰਡੀਆ the evidence ਆਂਦੀ ਹੈ, ਪਰ ਇੱਕ ਇਹਦੇ ਵਿੱਚ ਬਹੁਤ ਮਹੱਤਵਪੂਰਨ ਪੁਆਇੰਟ ਸੀਗਾ ਤੇ ਉਹ ਪੁਆਇੰਟ ਸੀਗਾ ਕਿ ਇਹ ਪ੍ਰੂਵ ਕਰ ਦਿੱਤਾ ਗਿਆ ਕਿ ਗੁਰੂ ਨਾਨਕ ਦੇਵ ਜੀ, ਸਾਡੇ ਪਹਿਲੀ ਪਾਤਸ਼ਾਹੀ, ਉਹ ਆਪਣੀਆਂ ਉਦਾਸੀਆਂ ਦੇ ਵਿੱਚ 1510 ਤੋਂ ਲੈ ਕੇ 1511 ਤੱਕ ਉਹ ayodhya ਗਏ ਸੀਗੇ ਤੇ ਉੱਥੇ ਜਾ ਕੇ ਉਹਨਾਂ ਨੇ ram ਮੰਦਿਰ ਦੇ ਪੁਜਾਰੀਆਂ ਦੇ ਨਾਲ ਇੰਟਰੈਕਟ ਕੀਤਾ ਸੀਗਾ। हमारे जो गुरु हैं, पहले गुरु हैं गुरु नानक देव जी, वो ayodhya गए थे 1510 से 1511 के बीच में और उन्होंने वहां के पुजारियों के साथ वार्तालाप किया था, उनसे इंटरेक्ट किया था। तो उससे ये प्रूव हो गया कि जो वहां 1510 और 1511 में राम मंदिर था।
ਓਕੇ।
ਔਰ ਬਾਬਰ ਆਇਆ, ਉਹਦੇ ਬਾਅਦ ਜਿਹੜਾ ਇਹ ਕਹਿੰਦੇ ਨੇ ਇਹ ਕਿਤਰੇ ਸਮਵੇਅਰ ਅਰਾਊਂਡ 1528, ਹਾਂ, 1528 ਦੇ ਆਸ-ਪਾਸ ਜਿਹੜਾ ਹੈ ਇਹ ਮੰਦਿਰ ਜਿਹੜਾ ਹੈ ਟੁੱਟਿਆ।
1528।
ਇਹ ਗੱਲ ਜਦੋਂ ਸੁਪਰੀਮ ਕੋਰਟ ਦੇ ਵਿੱਚ ਹਿੰਦੂ ਲਾਇਰਸ ਨੇ ਰੱਖੀ ਤੇ ਸੁਪਰੀਮ ਕੋਰਟ ਨੇ ਇਹਦੇ ਉੱਤੇ ਬਹੁਤ ਸਾਰੀ ਚਰਚਾ ਕਰਾਈ, ਬਹੁਤ ਸਾਰੇ ਐਕਸਪਰਟਸ ਨੂੰ ਪੁੱਛਿਆ ਤੇ ਇਹ ਪ੍ਰੂਵ ਹੋਇਆ ਕਿ ਸਾਰੀਆਂ ਜਨਮ ਸਾਖੀਆਂ ਦੇ ਵਿੱਚ ਇਹ ਗੱਲ ਲਿਖੀ ਹੋਈ ਹੈ। ये जो बात है ये पूरी जन्म साखियों में लिखी हुई थी, जिससे कि ये प्रूव हो गया, ये एक हिस्टोरिकल एविडेंस बन गई कि वहां मंदिर था।
ਹਾਂ।
तो ਉਹਦੇ ਬਾਅਦ ਫਿਰ ਜਿਹੜਾ ਅਸੀਂ ਤੇ ਕਹਿੰਦੇ ਆ ਕਿ 1949 ਦੇ ਵਿੱਚ ਇਹ ਸ਼ੁਰੂ ਹੋਈ, ਜੋ ਕਿ ਮੈਂ ਤੁਹਾਨੂੰ ਦੱਸਿਆ ਸੀਗਾ, ਦੁਬਾਰਾ ਇਹ ਸ਼ੁਰੂ ਹੋਈ, ਪਰ ਉਦੋਂ ਪਹਿਲੇ ਦੀ ਇੱਕ ਹੋਰ ਘਟਨਾ ਹੈ ਜਿਹਦੇ ਬਾਰੇ ਸਾਨੂੰ ਜਾਣਨਾ ਬਹੁਤ ਜ਼ਰੂਰੀ ਹੈ। ਤੇ ਉਹ ਉਹਨੇ that took place in 1950, 1857, 1858, ਜਦੋਂ ਕਿ ਇੱਕ ਨਿਹੰਗ ਸਿੱਖਾਂ ਦਾ ਜੱਥਾ ਜਿਹੜਾ ਹੈਗਾ, ਨਿਹੰਗ ਸਿੱਖਾਂ ਦਾ ਜੱਥਾ, ਉਹ ਤੁਹਾਨੂੰ ਪਤਾ ਹੀ ਹੈ ਨਿਹੰਗ ਸਿੰਘ जो है वो गुरु के सिख कहलाते हैं।
7।
वो हमारा एक मिलिट्री आर्म है इसका, सिख कौम का। तो ये जो ग्रुप है निहंग सिखों का, ये 1858 में ये ayodhya गए थे। ਹੁਣ ਇਹਨਾਂ ਦੇ ਪਿੱਛੇ, ਇਹਨਾਂ ਦੇ ਜਾਣ ਦੇ ਪਿੱਛੇ ਕੀ ਵਜ੍ਹਾ ਹੋ ਸਕਦੀ ਹੈ? ਪ੍ਰੋਬਬਲੀ ਉਹਨਾਂ ਨੂੰ ਇਹ ਸੀਗਾ ਕਿ ਸਾਡੇ ਗੁਰੂ ਪਹਿਲੇ ਉੱਥੇ ਗਏ ਹੋਏ ਨੇ ਤੇ ਉੱਥੇ ਰਾਮ ਦਾ ਇੱਕ ਟੈਂਪਲ ਸੀਗਾ ਤੇ ਇਹਨਾਂ ਨੇ ਜ਼ਬਰਦਸਤੀ ਕੀਤੀ ਹੈ ਤੇ ਸਾਨੂੰ ਉਹ ਜ਼ਬਰਦਸਤੀ ਠੀਕ ਕਰਨੀ ਹੈ, ਕੁਝ ਐਸਾ ਉਹਨਾਂ ਨੇ ਸੋਚਿਆ ਹੋਏਗਾ ਕਿ ਉਹ ayodhya ਗਏ। ਉਹਨਾਂ ਦਾ ਜਿਹੜਾ ਸਰਬਰਾਹ ਸੀਗਾ ਉਹ ਬਾਬਾ ਫਕੀਰ ਸਿੰਘ ਖਾਲਸਾ ਸੀਗਾ, 25 ਸੀਗੇ। ਇਹਨਾਂ ਨੇ ਜ਼ਬਰਦਸਤੀ ਅੰਦਰ ਗਏ, ये जबरदस्ती गए बाबरी मस्जिद में और वहां जाके इन्होंने भगवान राम का एक कुछ वहां खड़ा करके एक हवन कर दिया। तो ये बात का पता कैसे लगा? ये ऐसे लगा कि उस टाइम का ऊपर जब वो जहां जो थानेदार था उस जगह का, उसका नाम था, मैं ढूंढ रहा हूं उसका नाम, उसका नाम था शीतल, है शीतल ਦੁਬੇ। ਉਹਨੇ ਇੱਕ ਪਰਚਾ ਕੱਟਿਆ ਸੀਗਾ, ਉਹਨੇ ਰਿਪੋਰਟ ਕੀਤੀ ਸੀਗੀ और उस रिपोर्ट के ऊपर ये जो ये 25 लोगों का जत्था था, इसके ऊपर कानूनी कार्रवाई भी हुई है।
ਓਕੇ।
तो ये जो राम मंदिर की जो लड़ाई है, ये ये तब से शुरू हुई हुई है, फिर बीच में थोड़ी सी कम हो गई और उसके बाद फिर 1949 में ये दोबारा शुरू हुई। तो ਮੈਂ ਇਹ ਕਹਿਣਾ ਚਾਹਨਾ ਕਿ ਜਿਹੜੀ ਸਾਡੀ ਸਿੱਖ ਕਮਿਊਨਿਟੀ ਹੈ, ਉਹ ਇਸ ਚਰਚਾ ਦੇ ਵਿੱਚ ਸ਼ੁਰੂ ਤੋਂ ਹੀ ਜੁੜੀ ਹੋਈ ਹੈ। ਤੇ ਸਿਰਫ ਗੁਰੂ ਨਾਨਕ ਦੇਵ ਜੀ ਨਹੀਂ, ਉੱਥੇ ਸਾਡੇ ਨੌਵੀਂ ਪਾਤਸ਼ਾਹੀ ਗੁਰੂ ਤੇਗ ਬਹਾਦਰ ਵੀ ਗਏ ਤੇ ਗੁਰੂ ਗੋਬਿੰਦ ਸਿੰਘ ਜੀ ਵੀ ਗਏ।
ਬਿਲਕੁਲ ਬਿਲਕੁਲ।
ਪਰ ਉਹ ਬਾਅਦ ਚ ਗਏ, ਉਦੋਂ ਤੱਕ ਉੱਥੇ ਮਸਜਿਦ ਬਣ ਚੁੱਕੀ ਸੀ।
ਇਸ ਹਿਸਾਬ ਨਾਲ ਜਿਹੜਾ ਪੰਜਾਬ ਦਾ ਸਿੱਖ ਜਿਹੜਾ ਹੈਗਾ ਮਤ ਹੈ, ਪੰਥ ਹੈ, ਉਸਦੇ ਲੋਕਾਂ ਦਾ ਉੱਥੇ ਰਿਪਰੈਜ਼ੈਂਟੇਸ਼ਨ ਹੋਇਆ, ਕਿਉਂਕਿ ਅਸੀਂ ਆਪਣੀ ਇੱਕ ਸਾਂਝੀ ਵਿਰਾਸਤ ਮੰਨਦੇ ਰਹੇ, ਤਾਂ ਹੀ ਆਪਾਂ ਸਾਰੇ ਜਾਂਦੇ ਰਹੇ ਹਾਂ। ਇੱਕ ਕਰਨਲ ਸਾਹਿਬ, ਤੁਹਾਡੇ ਤੋਂ ਇਹ ਵੀ ਪੁੱਛਣਾ, ayodhya ਦੇ ਵਿੱਚ ਹਿਸਟੋਰਿਕ ਗੁਰਦੁਆਰੇ ਵੀ ਕਾਫੀ ਹੈ, ਉਹਨਾਂ ਦੇ ਬਾਰੇ ਥੋੜ੍ਹਾ ਜਿਹਾ ਦੱਸਣਾ ਚਾਹੋਗੇ?
ਜੀ, ਤੁਸੀਂ ਬਿਲਕੁਲ ਸਹੀ ਆ। ਉੱਥੇ ਹਿਸਟੋਰੀਕਲ ਗੁਰਦੁਆਰੇ ਹੈਗੇ ਨੇ, ਕਾਫੀ ਸਾਰੇ ਗੁਰਦੁਆਰੇ ਨੇ। ਤੇ ਉਹਨਾਂ ਦੀ ਜਿਹੜੀ ਗੱਲਬਾਤ ਹੈਗੀ ਹੈ ਸਤਿੰਦਰ ਜੀ, ਉਹ ਸਾਡੇ ਇੱਕ ਬਹੁਤ ਚੰਗੇ ਲੇਖਕ ਨੇ ਸਰਦਾਰ ਇਕਬਾਲ ਸਿੰਘ ਲਾਲਪੁਰਾ ਜੀ।
ਓਕੇ।
ਤੇ ਉਹਨਾਂ ਨੇ ਤੇ ਉਦੋਂ ਪਹਿਲੇ ਸਾਡੇ ਜਿਹੜੇ ਇਨਸਾਈਕਲੋਪੀਡੀਆ ਸਿੱਖ ਬਣਾਇਆ ਸੀਗਾ ਭਾਈ ਕਾਹਨ ਸਿੰਘ ਨਾਭਾ ਜੀ ਨੇ, ਉਹਨਾਂ ਨੇ ਵੀ ਉਹਦਾ ਜ਼ਿਕਰ ਕੀਤਾ ਹੈ। ਲਾਲਪੁਰਾ ਜੀ ਨੇ ਤੇ ਹੁਣੇ ਹੀ ਇੱਕ ਆਰਟੀਕਲ ਲਿਖਿਆ ਹੈ ਇਸ ਗੱਲ ਦੇ ਉੱਤੇ, ਤੇ ਉਹਦੇ ਵਿੱਚ ਉਹਨਾਂ ਨੇ ਉਹਦਾ ਜ਼ਿਕਰ ਕੀਤਾ ਹੈਗਾ, ayodhya ਦਾ sri raam ਮੰਦਿਰ ਅਤੇ ayodhya ਦਾ sri raam ਮੰਦਿਰ ਅਤੇ ਸਿੱਖ, ਇਸ ਨਾਂ ਦਾ ਇੱਕ ਆਰਟੀਕਲ ਲਿਖਿਆ ਹੈ ਲਾਲਪੁਰਾ ਜੀ ਨੇ।
ਓਕੇ।
ਸੋ ਮਹਾਨ ਕੋਸ਼ ਜਿਹੜਾ ਭਾਈ ਕਾਹਨ ਸਿੰਘ ਨੇ ਲਿਖਿਆ ਹੈ, ਉਹਦੇ ਵਿੱਚ ਉਹਨਾਂ ਨੇ ਪੂਰੀ ayodhya ਦੀ ਇੱਕ ਡਿਸਕ੍ਰਿਪਸ਼ਨ ਦਿੱਤੀ ਹੈ ਤੇ ਕਿਹਾ ਹੈ ਕਿ ਉੱਥੇ ਤਿੰਨ ਗੁਰਦੁਆਰੇ ਸੀਗੇ। ਪਰ ਉਹਦੇ ਬਾਅਦ ਇੱਕ ਭਾਈ ਧੰਨਾ ਸਿੰਘ ਚਹਿਲ, ਉਹਨਾਂ ਨੇ ਇੱਕ ਕਿਤਾਬ ਲਿਖੀ ਸੀ ਗੁਰਤੀਰਥ ਸਾਈਕਲ ਯਾਤਰਾ, ਤੇ ਉਹਨਾਂ ਨੇ ਸਾਈਕਲ ਦੇ ਉੱਤੇ ਸਾਰੇ ਤੀਰਥ ਸਥਾਨ ਤੇ ਗਏ ਸੀਗੇ, ayodhya ਵੀ ਗਏ ਸੀਗੇ।
ਠੀਕ।
ਤੇ ਉਹ ਗਏ ਸੀਗੇ 11 ਮਾਰਚ 1930 ਤੋਂ ਲੈ ਕੇ 26 ਜੂਨ 1934 ਤੱਕ। ਤੇ ਉਹਨਾਂ ਨੇ ਇਹ ਕਿਹਾ ਸੀਗਾ ਕਿ ਉੱਥੇ 9 ਗੁਰਦੁਆਰੇ ਨੇ।
ਓਕੇ।
ਤੇ ਇਸ ਵੇਲੇ ਵੀ 9 ਗੁਰਦੁਆਰਿਆਂ ਦੇ ਵਿੱਚੋਂ ਕੁਝ ਜਿਹੜੇ ਗੁਰਦੁਆਰੇ ਨੇ, ਦੋ ਜਾਂ ਤਿੰਨ ਐਸੇ ਗੁਰਦੁਆਰੇ ਨੇ ਜਿਹੜੇ ਮਹੰਤਾਂ ਦੇ ਸੀਗੇ, ਉਹ ਇਸ ਵੇਲੇ ਕੋਈ ਅੱਛੀ ਕੰਡੀਸ਼ਨ 'ਚ ਨਹੀਂ ਨੇ। ਉਹਨਾਂ ਦੇ ਨਾਲ ਦਾ ਜਿਹੜਾ ਲੈਂਡ ਹੈ ਉਹ ਐਕਵਾਇਰ ਹੋ ਚੁੱਕਾ ਹੈ। ਪਰ ਉੱਥੇ ਜਿਹੜੇ ਵੱਡੇ ਗੁਰਦੁਆਰੇ ਨੇ, ਉੱਥੇ ਇੱਕ ਤੇ ਹੈਗਾ ਗੁਰਦੁਆਰਾ ਬ੍ਰਹਮਕੁੰਡ ਸਾਹਿਬ, ਜੋ ਕਿ ਸਰਜੂ ਰਿਵਰ ਦੇ ਬਿਲਕੁਲ ਨਾਲ ਹੈਗਾ ਤੇ ਉਹਦੇ ਨਾਲ ਦੋ ਮੰਜੀਆਂ ਵੀ ਹੈਗੀਆਂ ਨੇ। ਮੰਜੀ ਹੁੰਦੀ ਹੈ ਨਾ ਜਿੱਦਾਂ ਸਾਡੀ, ਉਹ ਵੀ ਹੈਗੀਆਂ ਨੇ। ਤੇ ਇਹ ਕਿਹਾ ਜਾਂਦਾ ਹੈ ਕਿ ਇਹ ਬ੍ਰਹਮਕੁੰਡ ਸਾਹਿਬ ਦੇ ਵਿੱਚ ਲਾਰਡ ਬ੍ਰਹਮ ਨੇ ਮੈਡੀਟੇਸ਼ਨ ਕੀਤੀ ਸੀਗੀ ਤੇ ਇੱਥੇ ਸਭ ਤੋਂ ਪਹਿਲੇ ਗਏ ਸੀਗੇ ਗੁਰੂ ਨਾਨਕ ਦੇਵ।
ਓਕੇ।
ਇਸ ਵਾਸਤੇ ਇਹ ਉੱਥੇ ਗੁਰਦੁਆਰਾ ਹੈਗਾ ਤੇ ਇਹਨੂੰ ਸਿੱਖ ਚਲਾਉਂਦੇ ਨੇ। ਫਿਰ ਉੱਥੇ ਇੱਕ ਗੁਰਦੁਆਰਾ ਨਜ਼ਰਬਾਗ ਸਾਹਿਬ ਹੈਗਾ, ਜਿਹੜਾ ਕਿ ਉਹ ਵੀ ਗੁਰੂ ਨਾਨਕ ਦੇਵ ਜੀ ਦੀ ਵਿਜ਼ਿਟ ਵਾਸਤੇ ਹੈ। ਦੋ ਗੁਰਦੁਆਰੇ ਉੱਥੇ ਨੇ, ਹਨੂਮਾਨ ਗੜੀ ਤੇ ਵਸ਼ਿਸ਼ਟ ਕੁੰਡ ਦੇ ਵਿੱਚ, ਜੋ ਕਿ ਦਸਵੇਂ ਪਾਤਸ਼ਾਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜਾਣ ਨੂੰ ਕਮੈਮੋਰੇਟ ਕਰਦੇ ਨੇ। ਤੇ ਇਹ ਸਾਡੀ ਇਤਿਹਾਸ 'ਚ ਲਿਖਿਆ ਹੋਇਆ ਹੈ ਕਿ ਗੁਰੂ ਤੇਗ ਬਹਾਦਰ ਜੀ ਵੀ ਗਏ ਸੀ। ਗੁਰੂ ਤੇਗ ਬਹਾਦਰ ਜੀ ਜਦੋਂ ਜਾ ਰਹੇ ਸੀਗੇ ਟੂ ਪਟਨਾ, ਉਦੋਂ ਰੁਕੇ ਸੀਗੇ, ਤੇ ਗੁਰੂ ਗੋਬਿੰਦ ਸਿੰਘ ਜੀ ਜਦੋਂ ਆ ਰਹੇ ਸੀਗੇ, ਉਦੋਂ ਰੁਕੇ ਸੀਗੇ। ਸੋ ਸਾਡਾ ਉੱਥੇ ਗੁਰਦੁਆਰੇ ਵੀ ਹੈਗੇ ਨੇ, ਸਾਡੇ ਗੁਰੂ ਪੀਰਾਂ ਦੇ ਪੈਰ ਉੱਥੇ ਪਏ ਹੋਏ ਨੇ, ਤੇ ਸਾਡਾ ਜਿਹੜਾ ਸੰਬੰਧ ਹੈਗਾ ayodhya ਦੇ ਨਾਲ ਤੇ ram ਟੈਂਪਲ ਦੇ ਨਾਲ, ਉਹ ਬਹੁਤ ਪਿੱਛੇ ਜਾਂਦਾ ਹੈ।
ਇੱਕ ਬੌਂਡਿੰਗ ਬਹੁਤ ਜ਼ਿਆਦਾ ਹੈ। ਤੇ ਇਹ ਜਿਹੜੀ ਚੀਜ਼ਾਂ ਤੁਸੀਂ ਸਾਰੀ ਦੱਸਿਆ, ਇਤਿਹਾਸਿਕ ਪ੍ਰਿਸ਼ਠ ਭੂਮੀ ਦੇ ਵਿੱਚ ਇਹ ਕਿਤੇ ਨਾ ਕਿਤੇ ਲਿਖਿਤ ਵੀ ਹੈ, ਸਾਡਾ ਇਤਿਹਾਸ।
ਬਿਲਕੁਲ ਜੀ, ਬਿਲਕੁਲ ਲਿਖਿਤ ਹੈ ਨਾ, it is all written. This is all recorded. ये सब कुछ रिकॉर्ड हुआ हुआ है कि गुरु नानक देव जी वहां गए थे 1510, 1511 में, और उन्होंने वहां के पुजारियों के साथ इंटरेक्ट किया था अपनी उदासी के टाइम। ये भी लिखा हुआ है कि गुरु तेग बहादुर जी भी गए थे, गुरु गोविंद सिंह जी भी गए थे, और उनकी जाने के लिए वहां गुरुद्वारे भी बने हुए हैं। और ये सब कुछ रिकॉर्डेड है सिख हिस्ट्री में, सिख रिलीजियस हिस्ट्री में। तो इसमें तो कोई शक नहीं है। और ये भी रिकॉर्डेड है कि निहंग सिंहों ने वहां जाके 1857, 58 में ram जी का एक, ये नहीं बताते हैं, एक स्वरूप वहां रख दिया होगा या कुछ रख के हवन किया था। तो ये सब बातें जो हैं, ये रिकॉर्डेड हैं। ਤੇ ਬਾਅਦ ਦੇ ਵਿੱਚ ਹੁਣ ਸਤਿੰਦਰ ਜੀ, ਮੈਂ ਇਹ ਵੀ ਦਰਸ਼ਕਾਂ ਨੂੰ ਦੱਸ ਦੇਵਾਂ ਕਿ ਤੁਹਾਡਾ ਵੀ ਬੜਾ ਯੋਗਦਾਨ ਹੈਗਾ ਇਸ ਕੰਮ ਦੇ ਵਿੱਚ, ਕਿਉਂਕਿ ਜਦੋਂ ਇਹ ਜਿਹੜੇ ਕਾਰ ਸੇਵਕਸ ਦੀ ਮੈਂ ਗੱਲ ਕਰ ਰਿਹਾ, ਜੋ ਕਿ ਉੱਥੇ ਗਏ ਸੀਗੇ 1992 ਚ ਨਾ?
ਹਾਂਜੀ, 92 ਚ ਮੈਂ ਗਿਆ ਸੀ।
ਹਾਂ, ਉਹਨਾਂ ਕਾਰ ਸੇਵਕਸ ਦੇ ਵਿੱਚੋਂ ਤੁਸੀਂ ਵੀ ਇੱਕ ਸੀਗੇ। ਤੇ ਚਲੋ ਚੰਗਾ ਹੋਇਆ ਕਿ ਜਿਸ ਤਰ੍ਹਾਂ ਵੀ ਹੈ, ਪਰ ਉਹ ਜਦੋਂ ਇਹ ਬਾਬਰੀ ਮਸਜਿਦ ਜਿਹੜੀ ਹੈ ਉਹ ਬ੍ਰੇਕ ਡਾਊਨ ਕੀਤੀ ਹੈ ਤੇ ਇਹ ਕੰਮ ਸ਼ੁਰੂ ਹੋਇਆ, ਉਦੋਂ ਵੀ ਪੰਜਾਬ ਤੋਂ ਰਿਪਰੈਜ਼ੈਂਟੇਸ਼ਨ ਸੀਗੀ, ਜਿਹਦੇ ਕਿ ਤੁਸੀਂ ਇੱਕ ਮਿਸਾਲ ਹੋ, आप ही हो जो कि इस चीज के एक जिंदा गवाह हो कि पंजाब ने किस तरीके से उस टाइम के ऊपर ये इस मूवमेंट में हिस्सा लिया था।
ਪੰਜਾਬ 'ਚ ਬਹੁਤ ਲੋਕ ਗਏ ਸੀ, ਕਾਫੀ ਬਹੁਤ ਯੁਵਕ।
हाँ, बहुत लोग गए थे, ਤੁਸੀਂ कह रहे हो ना?
ਹਾਂ, ਬਿਲਕੁਲ।
तो बहुत लोग गए थे, इसका मतलब कि पंजाब की जो आस्था है वो <coughs> पंजाब में काफी आस्था थी और वो नजर आई थी पूरे आंदोलन के टाइम पर।
ਪੂਰੇ ਅੰਦੋਲਨ ਟਾਈਮ ਪੂਰੀ ਆਈ ਸੀ। ਤੇ ਕਰਨਲ ਸਾਹਿਬ, ਜਿਹੜੀ ਇੱਕ ਚੀਜ਼ ਅਸੀਂ ਤੁਹਾਡੇ ਤੇ ਮੂੰਹ ਤੋਂ ਵੀ ਸੁਣਨਾ ਚਾਹੁੰਦੇ ਹਾਂ ਵੀ ਉਹਨੇ ਸਾਰਾ ਚੀਜ਼ ਹੋ ਰਿਹਾ ਸੀ, 22 ਤਰੀਕ ਅੱਛੇ ਤਰੀਕੇ ਨਾਲ ਮਨਾਵਾਂਗੇ, ਵੀ ਰਾਤ ਨੂੰ ਅਸੀਂ ਦੀਪਕ ਵੀ ਜਲਾਣੇ ਆ, ਹੈ ਨਾ, ਸਭ ਕੁਝ ਕਰਨਾ ਹੈ। ਤੁਹਾਨੂੰ ਕੀ ਲੱਗਦਾ ਵੀ ਇਸ ਸਾਰੀ ਚੀਜ਼ ਨੂੰ ਤੁਸੀਂ ਕਿੱਦਾਂ ਦੇਖਦੇ ਹੋ ਔਰ ਸਾਡੇ ਦਰਸ਼ਕਾਂ ਨੂੰ ਤੁਸੀਂ ਕੀ ਇਸ ਬਾਰੇ ਮੈਸੇਜ ਦੇਣਾ ਚਾਹੁੰਦੇ ਹੋ, ਉਹ ਮੈਂ ਤੁਹਾਡੇ ਤੋਂ ਇੱਕ ਵਾਰੀ ਜਾਣਨਾ ਚਾਹੁੰਦਾ।
ਇਹ ਬੜਾ ਅੱਛਾ ਸਵਾਲ ਹੈ ਸਤਿੰਦਰ ਜੀ। ਦੇਖੋ, ਦੋ ਕੁ ਮੈਸੇਜ ਨੇ ਮੇਰੇ, ਦੋ ਮੈਸੇਜ हैं। ਸਭ ਤੋਂ ਪਹਿਲਾ ਮੈਸੇਜ ਤੇ ਮੇਰਾ ਇਹ ਹੈ ਕਿ ਜੋ ਇੱਕ ਤਰ੍ਹਾਂ ਨਾਲ ਨਿਆਂ ਹੋਇਆ ਹੈ, ਬੜੀ ਦੇਰ ਤੱਕ ਇਹ ਗੱਲ ਕੋਰਟਸ ਦੇ ਵਿੱਚ ਰਹੀ ਹੈ, ਬਹੁਤ ਐਵੀਡੈਂਸ ਦੇਖੀ ਹੈ ਕੋਰਟਸ ਨੇ, बहुत ही एक अच्छे तरीके से इस चीज के ऊपर न्याय दिया गया कि हाँ, यहाँ मंदिर था और उसके लिए ਜੋ ਸਾਡਾ ਮੁਸਲਿਮ ਭਾਈਚਾਰਾ ਹੈ, ਉਹ ਵੀ ਮੰਨ ਗਿਆ। ਹੁਣ ਇਸ ਵੇਲੇ ਹੋ ਕੀ ਰਿਹਾ ਹੈ? ਮੁਸਲਿਮ ਭਾਈਚਾਰੇ ਨੂੰ ਇੱਕ 5 ਏਕੜ ਦੀ ਜ਼ਮੀਨ ਦਿੱਤੀ ਗਈ ਹੈ ਮਸਜਿਦ ਬਣਾਉਣ ਵਾਸਤੇ। ਮੈਂ ਕਿਧਰੇ ਪੜ੍ਹ ਰਿਹਾ ਸੀਗਾ कि हमारे जो मुस्लिम भाई हैं, वो वहां इतनी अच्छी मस्जिद बनाने की सोच रहे हैं, जो कि वो कहते हैं कि ताजमहल से भी बेटर होगी और उसमें बहुत सारी सुविधाएं होंगी और उसमें दुनिया की सबसे बड़ी कुरान होगी। ਸੋ ਦੇਖੋ, ਇਹ ਇੱਕ ਪਾਸੇ ਤੇ ਰਾਮ ਮੰਦਿਰ ਹੋ ਗਿਆ, ਇੱਕ ਪਾਸੇ ਏਡੀ ਸੋਹਣੀ ਮਸਜਿਦ ਹੋ ਗਈ, ਨਾਲ ਸਿੱਖਾਂ ਦੇ ਗੁਰਦੁਆਰੇ ਹੈਗੇ ਨੇ, ਤੇ ਜੋ ਪੰਜਾਬ ਦਾ ਜੋ ਕਲਚਰ ਹੈ, ਜੋ ਸਾਡਾ ਭਾਈਚਾਰਾ ਹੈ, ਉਹਦਾ ਪ੍ਰਤੀਕ ਬਣ ਜਾਏਗਾ ayodhya। ਸੋ ਜੋ ਵੀ ਹੋ ਰਿਹਾ ਹੈ, ਇਹ ਮੇਰੇ ਹਿਸਾਬ ਦੇ ਨਾਲ ਇਹ ਗੁਰੂਆਂ ਦੀ ਤੇ ਪੀਰਾਂ ਦੀ ਤੇ ਸਾਡੇ ਬਜ਼ੁਰਗਾਂ, ਸਾਡੇ ਸੇਂਟਸ ਜਿਹੜੇ ਹੈਗੇ ਨੇ, ਸਾਡੇ ਅਵਤਾਰ ਨੇ, ਉਹਨਾਂ ਦੀ ਮਰਜ਼ੀ ਦੇ ਨਾਲ ਹੋ ਰਿਹਾ ਹੈ ਤੇ ਜੋ ਹੋ ਰਿਹਾ ਹੈ, ਇਹ ਹਿੰਦੁਸਤਾਨ ਵਾਸਤੇ ਬਹੁਤ ਚੰਗਾ ਹੋ ਰਿਹਾ ਹੈ। ਤੇ ਮੈਂ ਦੂਸਰੀ ਗੱਲ ਮੈਂ ਇਹ ਕਵਾਂਗਾ ਕਿ ਜਿਹੜੇ ਸਾਡੇ ਗੁਰਦੁਆਰੇ ਨੇ ਉੱਥੇ ਤੇ ਜਿਹੜਾ ਸਾਡਾ ਇਤਿਹਾਸ ਜੁੜਿਆ ਹੋਇਆ ਹੈ ਰਾਮ ਮੰਦਿਰ ਦੇ ਨਾਲ, उसकी भी सही तरीके से चर्चा होनी चाहिए जब इसके हिस्टोरिकल नैरेटिव बनते हैं। और जब ये ਇੱਕ, ਦੇਖੋ, ਕਿਸੇ ਵੀ ਜਗ੍ਹਾ ਦੇ ਵਿੱਚ ਜਦੋਂ ਤੁਸੀਂ ਜਾਂਦੇ ਹੋ ਇੱਕ ਰਿਲੀਜੀਅਸ ਪਲੇਸ ਦੇ ਵਿੱਚ, ਤੇ ਉਹਦੇ ਵਿੱਚ ਇੱਕ ਸਿਸਟਮ ਬਣ ਜਾਂਦਾ ਹੈ ਨਾ ਕਿ ਇਹ ਇਹ ਜਗ੍ਹਾ ਵਿਜ਼ਿਟ ਕਰਨੀ ਹੈ। ਤੋ ਉਸ ਚੀਜ਼ ਦੇ ਵਿੱਚ ਜਿਹੜਾ ਸਿੱਖ ਤੇ ਪੰਜਾਬ ਦਾ ਜਿਹੜਾ ਇਹਦੇ ਵਿੱਚ ਯੋਗਦਾਨ ਹੈ ਐਡਾ ਵੱਡਾ, ਉਹ ਪ੍ਰੋਪਰਲੀ ਜਿਹੜਾ ਉਹ ਦਿਖਾਣਾ ਚਾਹੀਦਾ ਹੈ, ਕਿਉਂਕਿ ਮੇਰੇ ਹਿਸਾਬ ਦੇ ਨਾਲ ਇਹ ਬਹੁਤ ਵੱਡਾ ਯੋਗਦਾਨ ਹੈ। ਮੈਂ ਇਹ ਵੀ ਮੰਨਣਾ, ਦੇਖੋ ਕਿ ਐਡਾ ਸਾਡਾ ਪੁਰਾਣੀ ਰਿਲੇਸ਼ਨਸ਼ਿਪ ਰਹੀ ਹੈ, ਹੁਣੀ ਲੋਹੜੀ ਖਤਮ ਹੋਈ ਹੈ, ਲੋਹੜੀ ਦੇ ਵਿੱਚ ਲੋਕ ਬੁੱਲੇ ਸ਼ਾਹ ਦੇ ਬਾਰੇ ਸਟੋਰੀ ਦੱਸਦੇ ਨੇ ਕਿ ਬੁੱਲੇ ਸ਼ਾਹ ਨੇ ਤੇ ਦੋ ਲੜਕੀਆਂ ਦਾ ਵਿਆਹ ਕਰਾਇਆ ਸੀਗਾ, ਪਰ ਅਸੀਂ ਇਹ ਭੁੱਲ ਜਾਂਦੇ ਹਾਂ ਕਿ ਉਦੋਂ ਪਹਿਲੇ, ਉਹਦੇ ਬਾਅਦ ਸਾਡੇ ਜਿਹੜੇ ਸਿੱਖ ਮਿਸਲ ਦੇ ਸਰਦਾਰ ਸੀਗੇ, ਖਾਸ ਕਰ ਜੱਸਾ ਸਿੰਘ ਆਹਲੂਵਾਲੀਆ ਜੀ, ਉਹਨਾਂ ਨੇ 20,000 ਹਿੰਦੂ ਲੜਕੀਆਂ ਜਿਨ੍ਹਾਂ ਨੂੰ ਅਬਦਾਲੀ ਉਠਾ ਕੇ ਲੈ ਕੇ ਜਾ ਰਿਹਾ ਸੀਗਾ, ਉਹਨਾਂ ਨੂੰ ਬਚਾ ਕੇ ਵਾਪਸ ਭੇਜਿਆ ਸੀਗਾ। ਸੋ ਉਹ ਉਸੇ ਗੱਲ ਤੇ मैं उसी बात पर वापस आ जाता हूं कि सिख और हिंदू जो हैं, उनके बीच में तो नौ मास का रिश्ता है, जैसे एक नखून का इसके साथ होता है। और ये जरूरत है कि हाँ, सभी रिलीजन्स को साथ में चलना चाहिए और हमें भी साथ में ये भाईचारा जो है, जो ये राम मंदिर की हिस्ट्री को जान के जो भाईचारा हमारे सामने आ रहा है, उसको हम आगे जन्म जन्मांतर के लिए मेंटेन करें, ये मेरी इच्छा है।
ਬਹੁਤ ਵਧੀਆ ਸਰ, ਬਹੁਤ ਵਧੀਆ। ਅਸੀਂ ਵੀ ਸਾਰਿਆਂ ਨੂੰ, ਪੰਜਾਬ ਪਲਸ ਦੇ ਜਿਹੜੇ ਦਰਸ਼ਕ ਹੈ, ਸਾਰਿਆਂ ਨੂੰ ਬੇਨਤੀ ਵੀ ਕਰਾਂਗੇ ਔਰ ਤੁਸੀਂ ਸਾਰੇ ਕਰ ਵੀ ਰਹੇ ਹੋ ਵੀ 22 ਜਨਵਰੀ ਇਤਿਹਾਸਿਕ ਦਿਨ ਹੈ, ਉਸ ਨੂੰ ਆਪਾਂ ਪੂਰੇ ਇਤਿਹਾਸਿਕ ਤਰੀਕੇ ਨਾਲ ਮਨਾਈਏ। ਜਿੱਥੇ ਜਿੱਥੇ ਬੈਠੇ ਹਾਂ, ਜਿੱਥੇ ਜਿੱਥੇ ਅਸੀਂ ਕੁਝ ਵੀ ਕਰ ਸਕਦੇ ਹਾਂ, ਦੀਪਕ ਜਲਾ ਸਕਦੇ ਹਾਂ, ਦੁਪਹਿਰ ਦਾ ਜਿਹੜਾ ਸਮੇਂ ਨਿਕਲਿਆ ਹੈਗਾ ਉਸ ਸਮੇਂ ਆਪਾਂ ਮੰਦਰ ਗੁਰਦੁਆਰਾ 'ਚ ਜਾ ਕੇ ਆਪਣੀ ਅਸੀਂ ਗੱਲਬਾਤ ਰੱਖ ਸਕਦੇ, ਰੱਬ ਨਾਲ ਅਸੀਂ ਜੁੜ ਸਕਦੇ ਹਾਂ, ਇਹ ਸਾਰਾ ਕੁਝ ਕਰੀਏ। ਔਰ ਇੱਕ ਕਰਨਲ ਸਾਹਿਬ, ਤੁਹਾਡੇ ਮਾਧਿਅਮ ਨਾਲ ਮੈਂ ਸਾਰੇ ਦਰਸ਼ਕਾਂ ਨੂੰ ਅਪੀਲ ਵੀ ਕਰਨਾ ਚਾਹੁੰਦਾ ਵੀ ਪੰਜਾਬ ਪਲਸ ਨੂੰ ਤੁਸੀਂ ਲਾਈਕ ਕਰੋ, ਸ਼ੇਅਰ ਕਰੋ, ਤਾਂ ਕਿ ਇਸ ਦੇ ਲੋਕੀ ਸਾਡੀ ਆਵਾਜ਼ ਨੂੰ, ਕਰਨਲ ਸਾਹਿਬ ਦੀ ਆਵਾਜ਼ ਨੂੰ ਔਰ ਤੁਹਾਡੀ ਆਪਣੀ ਆਵਾਜ਼ ਨੂੰ ਜ਼ਿਆਦਾ ਸੁਣ ਸਕਣ। ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਕਰਨਲ ਸਾਹਿਬ, ਤੁਸੀਂ ਸਪੈਸ਼ਲ ਆਏ, ਤੁਹਾਨੂੰ ਸਤਿ ਸ੍ਰੀ ਅਕਾਲ, ਜੈ ਹਿੰਦ, ਵੰਦੇ ਮਾਤਰਮ।
ਜੈ ਹਿੰਦ, ਸਤਿ ਸ਼੍ਰੀ ਅਕਾਲ।